ਕ੍ਰਿਸਟਿਨ ਨਾਂ ਦੀ ਇੱਕ ਸੋਲਾਂ ਸਾਲ ਦੀ ਸਕੂਲ ਜਾਣ ਵਾਲੀ ਕੁੜੀ ਦਾ ਇੱਕ ਚਾਲੀ ਤਰਤਾਲੀ ਸਾਲ ਦਾ ਬੰਦਾ ਬੁਲਾ ਕੇ Rape ਕਰਦਾ ਹੈਗਾ ਅਤੇ Rape ਕਰਨ ਤੋਂ ਬਾਅਦ ਉਹਦਾ ਬੜੀ ਬੇਰਹਿਮ ਤਰੀਕੇ ਨਾਲ ਉਹਦਾ ਕਤਲ ਕਰ ਦਿੰਦਾ ਹੈਗਾ। ਸੋ ਜਿਹੜੀ ਇਹ ਕੁੜੀ ਹੁੰਦੀ ਹੈ ਕ੍ਰਿਸਟੀਨ, ਇਹ ਆਪਦੀ ਮਾਂ ਨਾਲ ਰਹਿੰਦੀ ਹੁੰਦੀ ਹੈ ਅਤੇ ਇਹਦੀ ਮਾਂ ਸਿੰਗਲ ਮਦਰ ਹੁੰਦੀ ਹੈਗੀ। ਉਹਦੇ ਦੋ ਬੇਟੀਆਂ ਹੁੰਦੀਆਂ ਨੇ। ਜਿਹੜੀ ਵੱਡੀ ਬੇਟੀ ਹੁੰਦੀ ਹੈ ਉਹ ਪ੍ਰਾਈਵੇਟ ਸਕੂਲ 'ਚ ਜੋਬ ਕਰਦੀ ਹੁੰਦੀ ਹੈ ਅਤੇ ਜਿਹੜੀ ਛੋਟੀ ਬੇਟੀ ਹੁੰਦੀ ਆ ਕ੍ਰਿਸਟੀਨ ਲੀ ਸਿਲਵਾਨ, ਇਹ ਨੌਵੀਂ ਕਲਾਸ 'ਚ ਪੜ੍ਹਦੀ ਹੁੰਦੀ ਹੈਗੀ। ਸੋ ਕੁੜੀ ਇਹ ਬੜੀ ਸੁਭਾਅ ਦੀ ਚੰਗੀ ਹੁੰਦੀ ਆ। ਪਹਿਲਾਂ ਇਹ ਆਪਦਾ ਸਕੂਲ ਜਾਂਦੀ ਆ, ਸਕੂਲ ਜਾਣ ਤੋਂ ਬਾਅਦ ਡੇਲੀ ਵਾਪਸ ਆਉਂਦੀ ਆ, ਵਾਪਸ ਆ ਕੇ ਆਪਦੀ ਮਾਂ ਨਾਲ ਆਪਦਾ ਘਰ ਦਾ ਕੰਮ ਕਰਾਉਂਦੀ ਆ ਅਤੇ ਘਰ ਦਾ ਕੰਮ ਕਰਾਉਣ ਤੋਂ ਬਾਅਦ ਇਹ ਡੇਲੀ ਸ਼ਾਮ ਨੂੰ ਚਰਚ ਵਿੱਚ ਜਾਂਦੀ ਹੈਗੀ। ਚਰਚ ਦਾ ਨਾਮ ਹੁੰਦਾ ਸੀਕਰੇਟ ਹਾਰਟ ਪੈਰਿਸ ਚਰਚ। ਇਹ ਕਹਾਣੀ ਹੈਗੀ ਆ ਫਿਲਪੀਨਸ ਦੇ ਲਾਪੂ ਲਾਪੂ ਸ਼ਹਿਰ ਦੀ। ਸੋ ਡੇਲੀ ਰੂਟੀਨ ਵਾਂਗ ਉਹ ਜਿਹੜਾ ਦਸ ਮਾਰਚ ਦੋ ਹਜ਼ਾਰ ਉੱਨੀ ਨੂੰ ਉਹ ਜ ਆਪਦਾ ਘਰ ਦਾ ਕੰਮ ਕਾਰ ਨਿਬੇੜ ਕੇ ਸਾਰਾ ਉਹ ਚਰਚ ਜਾਂਦੀ ਹੈਗੀ ਅਤੇ ਉਹਦਾ ਜਿਹੜਾ ਚਰਚ 'ਚੋਂ ਵਾਪਸ ਆਉਣ ਦਾ ਟਾਈਮ ਹੁੰਦਾ ਹੈਗਾ ਉਹ ਛੇ ਸੱਤ ਵਜੇ ਦਾ ਹੁੰਦਾ ਹੈਗਾ। ਸੋ ਪਰ ਉੱਨੀ ਮਾਰ ਉਹ ਸੋਰੀ ਦਸ ਮਾਰਚ ਦੋ ਹਜ਼ਾਰ ਉੱਨੀ ਨੂੰ ਇਹ ਕੁੜੀ ਵਾਪਸ ਨਹੀਂ ਆਉਂਦੀ ਹੈਗੀ। ਸੋ ਜਦੋਂ ਰਾਤ ਦੇ ਤਕਰੀਬਨ ਅੱਠ ਨੌ ਵੱਜ ਜਾਂਦੇ ਆ ਤਾਂ ਇਹਦੀ ਮਾਂ ਨੂੰ ਕਾਫੀ ਫਿਕਰ ਹੁੰਦੀ ਆ ਵੀ ਕੁੜੀ ਆਖਰ ਗਈ ਕਿੱਥੇ। ਸੋ ਪਹਿਲਾਂ ਚਰਚ ਜਾਂਦੀ, ਉੱਥੇ ਪਤਾ ਕਰਦੀ, ਉਹ ਕਹਿੰਦੇ ਵੀ ਇਹ ਅਰਾਊਂਡ ਪੰਜ ਕੁ ਵਜੇ ਹੀ ਅੱਜ ਪਹਿਲਾਂ ਹੀ ਚਲੀ ਗਈ ਸੀ ਚਰਚ 'ਚੋਂ। ਸੋ ਪਿੰਡ ਦੇ ਲੋਕਾਂ ਨਾਲ ਮਿਲ ਕੇ ਉਹ ਆਸ-ਪਾਸ ਲੱਭਦੇ ਆ, ਪਰ ਕਿਤੇ ਕੁੜੀ ਨਹੀਂ ਮਿਲਦੀ। ਜੋ ਕੁੜੀ ਨਹੀਂ ਮਿਲਦੀ, ਇਹ ਪੁਲਿਸ ਨੂੰ ਇਨਫੋਰਮ ਕਰਦੀ ਆ। ਪੁਲਿਸ ਵਾਲੇ ਆਉਂਦੇ ਨੇਗੇ, ਆ ਕੇ ਪਿੰਡ ਦੀ ਤਲਾਸ਼ੀ ਵਗੈਰਾ ਲੈਂਦੇ ਆ, ਪਰ ਉਹਨਾਂ ਨੂੰ ਵੀ ਕੁਛ ਨਹੀਂ ਪਤਾ ਲੱਗਦਾ। ਸਾਰੀ ਰਾਤ ਲੱਭਦੇ ਰਹਿੰਦੇ ਆ। ਆਖਰ ਗਿਆਰਾਂ ਮਾਰਚ ਦੋ ਹਜ਼ਾਰ ਉੱਨੀ ਨੂੰ ਪੁਲਿਸ ਨੂੰ ਇੱਕ ਕਾਲ ਆਉਂਦੀ ਹੈਗੀ ਇੱਕ ਕਿਸਾਨ ਦੀ। ਉਹ ਕਹਿੰਦਾ ਵੀ ਮੈਂ ਜਦੋਂ ਸੁਬਾਹ ਖੇਤ 'ਚ ਗਿਆ, ਮੈਨੂੰ ਇੱਕ ਉੱਥੇ ਅੱਧ ਨੰਗੀ ਲਾਸ਼ ਪਈ ਮਿਲੀ ਹੈਗੀ ਅਤੇ ਜਿਹਦਾ ਚਿਹਰਾ ਵੱਢਿਆ ਹੋਇਆ ਹੈਗਾ ਜਾਂ ਕੋਈ ਕੈਮੀਕਲ ਪਾ ਕੇ ਸਾੜਿਆ ਹੋਇਆ, ਵੀ ਪਛਾਣ ਨਹੀਂ ਆ ਰਹੀ। ਸੋ ਪੁਲਿਸ ਨੂੰ ਸ਼ੱਕ ਹੁੰਦਾ ਹੈਗਾ। ਉਹ ਜਿਹੜੀ ਕ੍ਰਿਸਟੀਨ ਦੀ ਮਾਂ ਹੁੰਦੀ ਆ ਉਹਨੂੰ ਬੁਲਾਉਂਦੀ ਆ, ਕਿਉਂਕਿ ਚਿਹਰਾ ਵਗੈਰਾ ਤਾਂ ਵੈਸੇ ਨੋਰਮਲੀ ਪਛਾਣਿਆ ਨਹੀਂ ਜਾਂਦਾ ਹੁੰਦਾ। ਜਦੋਂ ਉਹਦੀ ਮਾਂ ਜਾਂਦੀ ਆ, ਸੋ ਉਹਦੀ ਜਿਹੜੀ ਜੀਨਸ ਹੁੰਦੀ ਆ ਜਿਹੜੀ ਇੱਕ ਸਾਈਡ 'ਤੇ ਲਹੀ ਪਈ ਹੁੰਦੀ ਹੈਗੀ, ਉਹਨੂੰ ਦੇਖ ਕੇ ਜੋ ਹੱਥ 'ਤੇ ਉਹਦੇ ਬਰੇਸਲੇਟ ਹੁੰਦਾ ਹੈਗਾ ਕੁੜੀ ਦੇ, ਉਹ ਤੋਂ ਪਛਾਣ ਕੇ ਉਹ ਕਨਫਰਮ ਕਰਦੀ ਆ ਵੀ ਹਾਂ, ਇਹ ਕ੍ਰਿਸਟੀਨ ਹੀ ਆ। ਸੋ ਉਹਦਾ ਜਿਹੜਾ ਚਿਹਰਾ ਹੁੰਦਾ ਹੈਗਾ ਉਹ ਤੇਜ਼ਾਬ ਪਾ ਕੇ ਸਾੜਿਆ ਵਿਆ ਹੁੰਦਾ ਅਤੇ ਚਮੜੀ ਲਾਹੀ ਹੁੰਦੀ ਹੈ ਅਤੇ ਇੱਕ ਪਾਸਿਓਂ ਕੱਟਿਆ ਵੀ ਹੁੰਦਾ। ਬਾਕੀ ਜਿਹੜੇ ਉਹਦੇ ਪ੍ਰਾਈਵੇਟ ਪਾਰਟਸ ਹੁੰਦੇ ਆ, ਉਹਦੇ ਵਿੱਚ ਵੀ ਚਾਕੂ ਵਗੈਰਾ ਮਾਰ ਕੇ ਮਤਲਬ ਕਿ ਉਹਨਾਂ ਨੂੰ ਡਿਸਟਰੋਏ ਕੀਤਾ ਹੁੰਦਾ। ਸੋ ਇਹ ਇੰਨੀ ਜ਼ਿਆਦਾ ਘਿਨਾਉਣੀ ਹਰਕਤ ਹੁੰਦੀ ਹੈ ਵੀ ਜਿਹੜਾ ਸਾਰਾ ਦੇਸ਼ ਹੈਗਾ ਉਹ 'ਚ ਵਿਰੋਧ ਹੋਣ ਲੱਗ ਜਾਂਦਾ, ਲੋਕ ਸੜਕਾਂ 'ਤੇ ਉਤਰਨ ਲੱਗ ਜਾਂਦੇ ਆ ਵੀ ਕੁੜੀ ਨੂੰ ਇਨਸਾਫ ਦਿੱਤਾ ਜਾਵੇ ਅਤੇ ਛੇਤੀ ਤੋਂ ਛੇਤੀ ਜਿਹੜਾ ਅਪਰਾਧੀ ਉਹਨੂੰ ਫੜ ਕੇ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਹੁਣ ਜਿਹੜੀ ਪੁਲਿਸ ਹੁੰਦੀ ਆ ਉਹਦੇ ਉੱਪਰ ਕਾਫੀ ਪ੍ਰੈਸ਼ਰ ਹੁੰਦਾ ਹੈਗਾ। ਉਹ ਸੀ ਸੀ ਟੀ ਵੀ ਵਗੈਰਾ ਦੀ ਫੁਟੇਜ ਉਹ ਖੰਗਾਲਦੇ ਨੇ, ਦੇਖਦੇ ਨੇ। ਉਹਨਾਂ ਨੂੰ ਇੱਕ ਥਾਂ 'ਤੇ ਸੀ ਸੀ ਟੀ ਵੀ ਦੀ ਫੁਟੇਜ ਮਿਲਦੀ ਹੈਗੀ, ਉਹ 'ਤੇ ਕ੍ਰਿਸਟੀਨ ਤੁਰੀ ਜਾਂਦੀ ਹੁੰਦੀ ਆ ਅਤੇ ਨਾਲ ਉਹਦੇ ਕੋਈ ਬੰਦਾ ਤੁਰਿਆ ਜਾਂਦਾ ਹੁੰਦਾ, ਪਰ ਹੁਣ ਕੈਮਰਿਆਂ ਦੀ ਫੁਟੇਜ ਇੰਨੀ ਕਲੀਅਰ ਨਹੀਂ ਹੁੰਦੀ, ਵੈਸੇ ਵੀ ਉਹਨਾਂ ਦੀ ਪਿੱਠ ਹੁੰਦੀ ਆ, ਉਹ ਤੋਂ ਇਹਨਾਂ ਨੂੰ ਕੁਛ ਨਹੀਂ ਪਤਾ ਲੱਗਦਾ।
ਸੋ ਇਹ ਪਹਿਲਾਂ ਕੀ ਕਰਦੇ ਆ, ਜਿਹੜੇ ਉਸ ਏਰੀਏ ਦੇ ਗੁੰਡੇ ਹੁੰਦੇ ਆ, ਚੋਰ ਚਕਾਰ ਵਗੈਰਾ, ਉਹਨਾਂ ਸਾਰਿਆਂ ਨੂੰ ਚੱਕਦੇ ਆ, ਸਖਤੀ ਨਾਲ ਪੁੱਛਗਿੱਛ ਕਰਦੇ ਆ, ਪਰ ਉਹਨਾਂ ਨੂੰ ਕੁਛ ਨਹੀਂ ਪਤਾ ਲੱਗਦਾ ਕਿਸੇ ਚੀਜ਼ ਦਾ। ਉਦੋਂ ਬਾਅਦ ਕੀ ਕਰਦੇ ਆ, ਇਹ ਜਿਹੜਾ ਕ੍ਰਿਸਟੀਨ ਦਾ ਅਕਾਊਂਟ ਹੁੰਦਾ ਹੈਗਾ ਫੇਸਬੁੱਕ, ਉਹਦੀ ਜਾਂਚ ਵਗੈਰਾ ਕਰਦੇ ਆ। ਉੱਥੋਂ ਇਹਨਾਂ ਨੂੰ ਇਹਦਾ ਜੋ ਐਕਸ ਬੁਆਏਫਰੈਂਡ ਹੁੰਦਾ ਜੌਨ ਜੌਨ, ਉਹਦਾ ਪਤਾ ਲੱਗਦਾ ਹੈਗਾ ਅਤੇ ਉਹਨੂੰ ਇਹ ਪੁਲਿਸ ਵਾਲੇ ਚੱਕ ਕੇ ਮਤਲਬ ਅਰੈਸਟ ਕਰ ਲੈਂਦੇ ਆ ਅਤੇ ਉਹ 'ਤੇ ਚਾਰਜਸ ਲਗਾ ਕੇ ਉਹਨੂੰ ਕੋਰਟ 'ਚ ਪੇਸ਼ ਕਰ ਦਿੰਦੇ ਆ। ਪਰ ਜਿਹੜਾ ਮੁੰਡਾ ਹੁੰਦਾ ਉਹ ਬੇਗੁਨਾਹ ਹੁੰਦਾ ਹੈਗਾ, ਕਿਉਂਕਿ ਉਸ ਟਾਈਮ ਜਿਹੜੇ ਲੋਕ ਹੁੰਦੇ ਆ ਗਵਾਹੀ ਵੀ ਦਿੰਦੇ ਆ ਵੀ ਜਿਹੜੇ ਟਾਈਮ ਇਹ ਕ੍ਰਾਈਮ ਕਮਿਟ ਹੋਇਆ ਉੱਥੇ ਇਹ ਬਾਸਕਿਟਬਾਲ ਖੇਡ ਰਿਹਾ ਸੀਗਾ ਕੋਈ, ਮਤਲਬ ਜਿਹੜੇ ਅੱਠ ਨੌ ਦਸ ਬੰਦੇ ਹੁੰਦੇ ਆ ਗਵਾਹੀ ਦੇਣ ਵਾਲੇ ਹੁੰਦੇ ਆ ਵੀ ਅਸੀਂ ਇਸ ਬੰਦੇ ਇਸ ਮੁੰਡੇ ਨੂੰ ਅਸੀਂ ਦੇਖਿਆ ਹੈਗਾ। ਪਰ ਜਿਹੜੇ ਪੁਲਿਸ ਵਾਲੇ ਹੁੰਦੇ ਆ ਉਹ ਬਿਨਾਂ ਵਜ੍ਹਾ ਉਹਨਾਂ ਨੂੰ ਐਂ ਹੁੰਦਾ ਵੀ ਸਾਡਾ ਕੰਮ ਨਿਬੜੇ, ਸਾਡੇ ਸਿਰ 'ਤੇ ਜੋ ਪ੍ਰੈਸ਼ਰ ਆ ਉਹ ਨਿਕਲੇ, ਵੀ ਅਸੀਂ ਕਿਵੇਂ ਨਾ ਕਿਵੇਂ ਇਹਨੂੰ ਗਿਲਟੀ ਸਾਬਤ ਕਰਕੇ ਅਸੀਂ ਬਸ ਇਹਨੂੰ ਕੇਸ ਨੂੰ ਨਿਪਟਾ ਦਈਏ। ਪਰ ਜਿਉਂ-ਜਿਉਂ ਟਾਈਮ ਲੰਘਦਾ ਜਾਂਦਾ, ਲੋਕਾਂ ਦਾ ਪ੍ਰੈਸ਼ਰ ਵੀ ਵੱਧਦਾ ਜਾਂਦਾ ਅਤੇ ਪੁਲਿਸ ਦੇ ਕੋਲ ਕੋਈ ਸਬੂਤ ਵੀ ਹੱਥ ਨਹੀਂ ਲੱਗਦਾ। ਸੋ ਉਹ ਮੁੰਡੇ ਨੂੰ ਵੀ ਇਹਨਾਂ ਨੂੰ ਛੱਡਣਾ ਪੈਂਦਾ ਹੈਗਾ। ਸੋ ਉਦੋਂ ਬਾਅਦ ਕੀ ਹੁੰਦਾ ਹੈਗਾ, ਜਿਹੜਾ ਇੱਕ ਰਨਾਟੋ ਨਾਂ ਦਾ ਬੰਦਾ ਹੁੰਦਾ ਉਹ ਕਿਸੇ ਕ੍ਰਾਈਮ 'ਚ ਉਹ ਅਰੈਸਟ ਹੋ ਜਾਂਦਾ ਹੈਗਾ। ਚਾਲੀ ਤਰਤਾਲੀ ਸਾਲ ਦਾ ਬੰਦਾ ਹੁੰਦਾ ਹੈਗਾ। ਜਦੋਂ ਤੋਂ ਪੁਲਿਸ ਸਖਤੀ ਨਾਲ ਪੁੱਛਗਿੱਛ ਕਰਦੀ ਆ ਤਾਂ ਉਹਨਾਂ ਨੂੰ ਉਹ ਕਨਫੈਸ ਕਰਦਾ ਹੈਗਾ ਵੀ ਮੈਂ ਇਹ ਜਿਹੜਾ ਕਤਲ ਹੈ ਇਹ ਮੈਂ ਹੀ ਕੀਤਾ ਹੈਗਾ। ਉਹ ਦੱਸਦਾ ਵੀ ਪਹਿਲਾਂ ਕੀ ਆ ਵੀ ਮੈਂ ਇੱਕ ਫੇਕ ਨਾਂ ਤੋਂ I D ਬਣਾਈ ਜਿਹਤੇ ਮੈਂ ਕਿਸੇ ਹੋਰ ਮੁੰਡੇ ਦੀ ਫੋਟੋ ਲਾਈ ਜੋ ਕਿ ਛੋਟੀ ਉਮਰ ਦਾ ਸੀਗਾ ਜਿੰਨੀ ਕ੍ਰਿਸਟੀਨ ਸੀਗੀ। ਅਤੇ ਉਦੋਂ ਬਾਅਦ ਵੀ ਮੈਂ ਜਿਹੜੀ ਇਹ ਕ੍ਰਿਸਟੀਨ ਸੀਗੀ ਇਹਨੂੰ ਫਰੈਂਡ ਰਿਕੁਐਸਟ ਭੇਜੀ ਅਤੇ ਉਹਨੇ ਐਕਸੈਪਟ ਕਰ ਲਈ। ਵੀ ਕਾਫੀ ਟਾਈਮ ਮੈਂ ਇਹਦੇ ਨਾਲ ਗੱਲਾਂ ਬਾਤਾਂ ਕਰਦਾ ਰਿਹਾ, ਠੀਕ ਆ, ਫੋਟੋਆਂ ਵਗੈਰਾ ਐਕਸਚੇਂਜ ਕਰਦੇ ਰਹੇ। ਉਹਨਾਂ ਨੂੰ ਤਾਂ ਪਤਾ ਨਹੀਂ ਸੀ ਵੀ ਉਹਦੇ ਨਾਲ ਚੈਟ ਕੌਣ ਕਰ ਰਿਹਾ ਹੈਗਾ। ਅਤੇ ਬਾਅਦ 'ਚ ਇਹ ਲੰਬੇ ਟਾਈਮ ਬਾਅਦ ਜਦੋਂ ਮਤਲਬ ਉਹਨਾਂ 'ਚ ਫਰੈਂਡਸ਼ਿਪ ਹੋ ਜਾਂਦੀ ਹੈ, ਇਹ ਉਹਨੂੰ ਮਿਲਣ ਲਈ ਬੁਲਾਉਂਦਾ ਵੀ ਆਪਾਂ ਹੁਣ ਫੇਸ ਟੂ ਫੇਸ ਮਿਲ ਲਈਏ, ਹੁਣ ਆਪਣੀ ਜਾਣ ਪਛਾਣ, ਆਪਣੇ ਜਿਹੜਾ ਰਿਸ਼ਤਾ ਹੈਗਾ ਇਹਨੂੰ ਅੱਗੇ ਵਧਾਈਏ। ਸੋ ਜਦੋਂ ਕੁੜੀ ਉਹਨੂੰ ਮਿਲਣ ਜਾਂਦੀ ਆ ਤਾਂ ਅੱਗੇ ਕੀ ਦੇਖਦੀ, ਉਹ ਮੁੰਡਾ ਤਾਂ ਹੁੰਦਾ ਨਹੀਂ, ਕੋਈ ਚਾਲੀ ਪੰਤਾਲੀ ਸਾਲ ਦਾ ਬੰਦਾ ਉਹਨੂੰ ਹੱਥ ਹਿਲਾਉਂਦਾ ਹੈਗਾ। ਉਹ ਕਹਿੰਦੀ ਮੈਂ ਤਾਂ ਵੀ ਫਲਾਨੇ ਬੰਦੇ ਨੂੰ ਮਿਲਣ ਆਈ ਸੀਗੀ, ਵੀ ਤੂੰ ਕੌਣ ਆ? ਉਹ ਕਹਿੰਦਾ ਮੈਂ ਹੀ ਆਂਗਾ, ਅਸਲ 'ਚ ਨਾ ਮੈਂ ਪਿਕਚਰ ਜਿਹੜੀ ਪ੍ਰੋਫਾਈਲ ਪਿਕਚਰ ਸੀ ਮੈਂ ਕਿਸੇ ਹੋਰ ਦੀ ਲਾਈ ਹੋਈ ਸੀ। ਇੱਦੋਂ ਬਾਅਦ ਜਿਹੜੀ ਕ੍ਰਿਸਟੀਨ ਹੁੰਦੀ ਹੈ ਗੁੱਸੇ ਹੋ ਜਾਂਦੀ ਹੈ, ਉੱਥੋਂ ਜਾਣ ਲੱਗਦੀ ਹੈਗੀ, ਕਿਉਂਕਿ ਓਬਵੀਅਸ ਜਿਹੀ ਗੱਲ ਹੈ ਕਿ ਜਿਹਦੇ ਨਾਲ ਉਹ ਚੈਟ ਕਰ ਰਹੀ ਸੀ ਉਹ ਬੰਦਾ ਨਿਕਲਦਾ ਹੋਰ, ਅਤੇ ਕੋਈ ਵੀ ਨਹੀਂ ਚਾਹੂਗੀ ਛੋਟੀ ਉਮਰ ਦੀ ਕੁੜੀ ਕਿਸੇ ਅੱਧ ਖੜੋ ਬੰਦੇ ਨਾਲ ਕੋਈ ਰਿਲੇਸ਼ਨ ਰੱਖੇ। ਸੋ ਉਦੋਂ ਬਾਅਦ ਇਹ ਕੀ ਕਹਿੰਦਾ, ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਤੇਰੇ ਘਰ ਤੱਕ ਛੱਡ ਦਿੰਦਾ। ਸੋ ਇਹ ਕੁੜੀ ਦੇ ਨਾਲ ਜਾਣ ਲੱਗ ਜਾਂਦਾ ਹੈਗਾ। ਸੋ ਜਦੋਂ ਰਸਤੇ 'ਚ ਕਿਤੇ ਸੁੰਨਸਾਨ ਥਾਂ ਦੇਖਦਾ ਹੈਗਾ, ਕੁੜੀ ਦਾ ਹੱਥ ਫੜਦਾ, ਘੜੀਸ ਕੇ ਉਹਨੂੰ ਖੇਤਾਂ 'ਚ ਲੈ ਜਾਂਦਾ। ਪਹਿਲਾਂ ਤਾਂ ਇਹ ਬੰਦਾ ਉਹਦਾ Rape ਕਰਦਾ ਹੈਗਾ, Rape ਕਰਨ ਤੋਂ ਬਾਅਦ ਉਹਦੇ ਪ੍ਰਾਈਵੇਟ ਪਾਰਟਸ ਦੇ ਵਿੱਚ ਚਾਕੂ ਮਾਰਦਾ ਹੈਗਾ ਅਤੇ ਉਹਨੂੰ ਉਵੇਂ ਤੜਫਦੀ ਨੂੰ ਛੱਡ ਕੇ ਚਲਿਆ ਜਾਂਦਾ ਹੈਗਾ। ਉਦੋਂ ਬਾਅਦ ਇਹ ਕੀ ਕਰਦਾ, ਤੇਜ਼ਾਬ ਲਿਆਉਂਦਾ ਹੈਗਾ, ਤੇਜ਼ਾਬ ਲਿਆ ਕੇ ਉਹਦੇ ਫੇਸ ਦੇ ਉੱਪਰ ਤੇਜ਼ਾਬ ਨੂੰ ਡੋਲ੍ਹ ਦਿੰਦਾ ਅਤੇ ਉਹਦੀ ਜਿਹੜੀ ਚਮੜੀ ਹੁੰਦੀ ਆ ਫੇਸ ਵਾਲੀ ਉਹ ਸਾਰੀ ਲਾਹ ਦਿੰਦਾ ਖਿੱਚ ਕੇ। ਅਤੇ ਉਸ ਫੀ ਉਦੋਂ ਬਾਅਦ ਵੀ ਇਹਦਾ ਮਨ ਨਹੀਂ ਭਰਦਾ, ਜਿਹੜਾ ਉਹਦਾ ਫੇਸ ਹੁੰਦਾ ਉਹਦਾ ਉਹਨੂੰ ਚਾਕੂ ਨਾਲ ਕੱਟ ਕੇ ਉਹਦਾ ਟੁਕੜਾ ਅਲੱਗ ਕਰਕੇ ਉਹਦੇ ਸਿਰ 'ਚ ਵੀ ਤੇਜ਼ਾਬ ਭਰਦਾ। ਇਹਦੀ ਮਨਸ਼ਾ ਇਹੀ ਹੁੰਦੀ ਆ ਵੀ ਕਿਸੇ ਤਰ੍ਹਾਂ ਇਹਦੀ ਪਛਾਣ ਨਾ ਆਵੇ ਵੀ ਇਹ ਹੈ ਕੌਣ ਸੀਗੀ।
ਸੋ ਕਨਫੈਸ਼ਨ ਤੋਂ ਬਾਅਦ ਇਹਨੂੰ ਜੇਲ੍ਹ ਹੋ ਜਾਂਦੀ ਹੈਗੀ। ਸੋ ਜੇਲ੍ਹ ਦੇ ਵਿੱਚ ਹੀ ਇਹ ਬੰਦਾ ਬਾਅਦ 'ਚ ਫਾਹਾ ਲਾ ਲੈਂਦਾ ਹੈਗਾ ਅਤੇ ਮਰ ਜਾਂਦਾ। ਹੁਣ ਇਹ ਤਾਂ ਉਹ ਜਾਣਦੇ ਆ ਵੀ ਉਹਨਾਂ ਨੂੰ ਪੁਲਿਸ ਵਗੈਰਾ ਵਾਲਿਆਂ ਨੇ ਮਾਰਿਆ ਸੀਗਾ ਜਾਂ ਇਹਨੇ ਆਪਣੇ ਆਪ ਫਾਹਾ ਲਾਇਆ ਸੀ, ਪਰ ਜੋ ਵੀ ਸੀ ਇਹ ਬੰਦੇ ਨੂੰ ਸਜ਼ਾ ਤਾਂ ਮਿਲਣੀ ਚਾਹੀਦੀ ਸੀ। ਹੁਣ ਜਿਹੜਾ moral of the story and 'ਤੇ ਇਹੀ ਹੈਗਾ ਵੀ ਜੇ ਤੁਸੀਂ ਕਿਸੇ ਨੂੰ ਵੀ ਅਨਨੋਨ ਨੂੰ ਫੇਸਬੁੱਕ ਵਗੈਰਾ 'ਤੇ ਐਡ ਕਰਦੇ ਹੋਗੇ, ਬਿਨਾਂ ਕਿਸੇ ਪਬਲਿਕ ਥਾਂ ਤੋਂ ਮਿਲਣ ਨਾ ਜਾਓ ਉਹਨੂੰ, ਕਿਸੇ ਸੁੰਨਸਾਨ ਥਾਂ 'ਤੇ ਤਾਂ ਬਿਲਕੁਲ ਵੀ ਨਹੀਂ। ਸੋ ਇਹਨਾਂ ਕ੍ਰਾਈਮ ਸਟੋਰੀਜ਼ ਤੋਂ ਆਪਾਂ ਨੂੰ ਥੋੜ੍ਹਾ ਬਹੁਤ ਸਿੱਖਣਾ ਚਾਹੀਦਾ ਹੈਗਾ ਵੀ ਆਪਣੇ ਆਸ-ਪਾਸ ਕੀ ਵਾਪਰ ਰਿਹਾ ਹੈਗਾ ਅਤੇ ਅਸੀਂ ਕਿਵੇਂ ਬਚ ਕੇ ਰਹਿਣਾ, ਖਾਸ ਕਰਕੇ ਇਹ ਚੀਜ਼ਾਂ ਕੁੜੀਆਂ ਲਈ ਹੁੰਦੀਆਂ ਨੇਗੀਆਂ।